ਕਿ ਉਸ ਮਾੜੇ ਅਨਸਰ ਤੋਂ, ਉਸ ਸਮਾਜ ਵਿਰੋਧੀ ਅਨਸਰ ਤੋਂ ਤੁਹਾਡੇ ਇਲਾਕੇ, ਸਾਡਾ ਏਰੀਆ ਜਿਹੜਾ ਹੈਗਾ ਮਹਿਫੂਜ਼ ਰਹਿ ਸਕੇ। ਤਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਘਰ ਘਰ ਦੀ ਗੱਲ ਨਾ ਬਣੇ। ਨਸ਼ਾ ਆਪਣੇ ਬੱਚਿਆਂ ਨੂੰ, ਬੱਚਿਆਂ ਦੀਆਂ ਗਾਂਹ ਵਾਲੀਆਂ ਨਸਲਾਂ ਨੂੰ ਬਰਬਾਦ ਕਰਦਾ। ਤੇ ਜੇਕਰ ਅਸੀਂ ਕੋਸ਼ਿਸ਼ ਕਰੀਏ, ਪੁਲਿਸ ਦਾ ਸਾਥ ਦਈਏ, ਆਪਣਾ ਫਰਜ਼ ਸਮਝੀਏ, ਪੁਲਿਸ ਦੇ ਧਿਆਨ ਦੇ ਵਿੱਚ ਲਿਆਈਏ, ਪੁਲਿਸ ਨਾਲ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਪੁੱਛੀਏ ਕਿ ਜੇ ਅਸੀਂ ਤੁਹਾਡੇ ਨਾਲ ਕਿਸੇ ਮਾੜੇ ਅਨਸਰ ਦੀ ਸੂਚਨਾ ਸਾਂਝੀ ਕਰਨੀ ਹੈ ਤਾਂ ਉਹਦੇ ਲਈ ਕੀ ਰਾਹ, ਸਾਡੀ ਕੀ ਸੇਫਟੀ ਹੈ। ਤਾਂ ਅਜਿਹੇ ਜਿਹੇ ਸਵਾਲ ਜਿਹੜੇ ਹੈਗੇ ਆ, ਉਹ ਉਹਨਾਂ ਬਾਰੇ ਵੀ ਜਿਹੜਾ ਹੈਗਾ ਪੁਲਿਸ ਨੇ ਆਪਣੇ ਨੰਬਰ ਸ਼ੇਅਰ ਕਰਨੇ ਆ ਤੁਹਾਡੇ ਨਾਲ। ਤੁਹਾਨੂੰ ਤੁਹਾਡੇ ਨੰਬਰ ਨੂੰ ਗੁਪਤ ਰੱਖਿਆ ਜਾਊਗਾ, ਤੁਹਾਡੇ ਤੱਕ ਕੋਈ ਅਜਿਹੀ ਗੱਲ ਜਿਹੜੀ ਆ ਉਹ ਨਹੀਂ ਦੱਸੀ ਜਾਏਗੀ ਦੂਸਰੇ ਕਿਸੇ ਅਨਸਰ ਨੂੰ ਕਿ ਇਹ ਸੂਚਨਾ ਕਿੱਥੋਂ ਆਈ। ਤਾਂ ਇਸ ਲਈ ਸਾਡਾ ਇੱਕ ਨਾ ਕਿਸੇ ਡਰ ਭੈ ਤੋਂ ਜੇਕਰ ਇਲਾਕੇ ਦੀਆਂ ਇਹੋ ਜਿਹੇ ਮਾੜੇ ਅਨਸਰਾਂ ਦੀਆਂ ਕਰਤੂਤਾਂ ਪੁਲਿਸ ਦੇ ਧਿਆਨ 'ਚ ਲਿਆਉਂਗੇ ਤਾਂ ਪੁਲਿਸ 100% ਕਾਰਵਾਈ ਕਰੂਗੀ। ਆਪਣੇ ਧਿਆਨ ਦੇ ਵਿੱਚ ਇਹ ਹੁੰਦਾ ਕਿ ਪੁਲਿਸ ਤਾਂ ਜੀ ਫੜਦੀ ਨਹੀਂ, ਪੁਲਿਸ ਤਾਂ ਛੱਡ ਦਿੰਦੀ ਹੈ। ਉਹਦੇ ਪਿੱਛੇ ਦੇ ਕਾਰਨ ਤੁਸੀਂ ਦੇਖੋਗੇ ਕਿ ਸਾਡਾ ਹੀ ਕੋਈ ਬੰਦਾ ਗਵਾਹ ਨਹੀਂ ਬਣਦਾ ਨਾਲ। ਅਸੀਂ ਮਾੜੇ ਅਨਸਰ ਨੂੰ ਫੜ ਲੈਂਦੇ ਆ, ਉਹਦੀ ਗਵਾਹੀ ਦੇਣ ਲਈ ਤੇ ਸਾਰਾ ਮਹੱਲਾ ਚੱਲ ਪੈਂਦੇ ਆ ਕਈ ਵਾਰੀ, ਜਾਂ 20 ਬੰਦੇ ਇਕੱਠੇ ਹੋ ਕੇ ਜਾ ਵੜਦੇ ਆ ਕਿ ਇਸ ਇਲਾਕੇ ਦੇ ਵਿੱਚ ਇਹ ਮਾੜਾ ਅਸਰ ਹੋਊਗਾ, ਕਿਸੇ ਹੋਰ ਲਈ, ਪੁਲਿਸ ਲਈ ਹੋਊਗਾ, ਸਾਡੇ ਲਈ ਤਾਂ ਚੰਗਾ, ਤੇ ਅਸੀਂ ਤਾਂ ਇਹਦੇ ਪਿੱਛੇ ਜਾਵਾਂਗੇ। ਪੈਰ ਸਹਾਰਾ ਬਣਨਾ ਚਾਹੀਦਾ, ਇਹਨਾਂ ਦੇ ਹੌਸਲੇ ਨੂੰ ਵੀ ਦਾਦ ਦੇਣੀ ਚਾਹੀਦੀ ਆ। ਤਾੜੀਆਂ ਮਾਰ ਕੇ ਇਹਨਾਂ ਦੀ ਪਹਿਲਾਂ ਤਾਂ ਹੌਸਲੇ ਨੂੰ ਦਾਦ ਦਿਓ ਕਿ ਇੱਕ ਮਾਂ ਦੇ ਦਿਲ ਤੇ ਕੀ ਬੀਤਦੀ ਆ ਜਿਹਨੇ ਸੁੱਖਾਂ ਸੁੱਖ ਕੇ ਬੱਚਾ ਲਿਆ ਹੁੰਦਾ, ਪਰ ਜੇ ਉਹ ਕੁਰਾਹੇ ਪੈ ਗਿਆ। ਸਾਡਾ ਸਾਰਿਆਂ ਦਾ ਫਰਜ਼ ਆ, ਇਕੱਲੀ ਪੁਲਿਸ ਦਾ ਫਰਜ਼ ਨਹੀਂ, ਸਾਡਾ ਸਾਰਿਆਂ ਦਾ ਫਰਜ਼ ਆ ਕਿ ਉਸ ਪਰਿਵਾਰ ਦੀ ਬਾਂਹ ਫੜੀਏ, ਉਸ ਪਰਿਵਾਰ ਦੇ ਬੱਚੇ ਦਾ ਜਿੰਨੀ ਹੀ ਹੈਲਪ ਹੋ ਸਕੇ।
ਸਰ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਹੰਸ ਨਗਰ ਦੇ ਵਿੱਚ ਆਏ ਸੀਗੇ ਨਸ਼ੇ ਨੂੰ ਲੈ ਕੇ?
ਇਹ ਅਸੀਂ ਪਿਛਲੇ ਕਾਫੀ ਚਿਰ ਤੋਂ ਸਾਡੇ ਮਾਣਯੋਗ ਡੀਜੀਪੀ ਸਾਹਿਬ ਵੱਲੋਂ ਔਰ ਸਾਡੇ ਐਸਐਸਪੀ ਸਾਹਿਬ ਦੇ ਯੋਗ ਅਗਵਾਈ ਦੇ ਵਿੱਚ ਅਸੀਂ ਇਹ ਸ਼ੁਰੂ ਕੀਤੀ ਹੋਈ ਹੈ ਮੁਹਿੰਮ ਜਿਹੜੀ ਵੀ ਆਮ ਲੋਕਾਂ ਨਾਲ ਅਸੀਂ ਜਾ ਕੇ ਉਹਨਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਹਾਂ, ਡੇਲੀ ਮੀਟਿੰਗਾਂ ਕਰ ਰਹੇ ਹਾਂ, ਲੋਕਾਂ ਤੋਂ ਸਹਿਯੋਗ ਮੰਗ ਰਹੇ ਹਾਂ ਤਾਂ ਕਿ ਇਹ ਜਿਹੜੀ ਨਸ਼ੇ ਦੀ ਬੁਰੀ ਅਲਾਮਤ ਆ ਇਹਨੂੰ ਕਾਬੂ ਕੀਤਾ ਜਾ ਸਕੇ। ਅਤੇ ਇਹਦੇ ਵਿੱਚ ਸਾਰੀ ਹੀ ਪੁਲਿਸ ਵੱਧ ਤੋਂ ਵੱਧ ਇਸ ਪਾਸੇ ਲੱਗੀ ਹੋਈ ਹੈ। ਵੱਧ ਤੋਂ ਵੱਧ ਅਸੀਂ ਮੀਟਿੰਗਾਂ ਕਰ ਰਹੇ ਹਾਂ, ਲੋਕਾਂ ਦਾ ਸਹਿਯੋਗ ਲੈ ਰਹੇ ਹਾਂ।
ਤੇ ਸਰ, ਤੁਹਾਨੂੰ ਕਿੰਨਾ ਕੁ ਰਿਸਪੌਂਸ ਮਿਲਿਆ ਮਹੱਲੇਦਾਰਾਂ ਵੱਲੋਂ ਮਿਲ ਰਿਹਾ ਜੀ?
ਸਾਨੂੰ ਹਰ ਇੱਕ ਜਗ੍ਹਾ ਤੋਂ ਬਹੁਤ ਰਿਸਪੌਂਸ ਮਿਲ ਰਿਹਾ, ਲੋਕ ਸਾਹਮਣੇ ਆ ਕੇ ਸਾਨੂੰ ਦੱਸ ਰਹੇ ਆ ਔਰ ਜਿੰਨੇ ਵੀ ਇਹ ਨਸ਼ਾ ਵੇਚਣ ਵਾਲੇ ਆ, ਗਲਤ ਕੰਮ ਕਰਨ ਵਾਲੇ ਆ, ਬਖਸ਼ੇ ਨਹੀਂ ਜਾਣਗੇ, ਇਹਨਾਂ 'ਤੇ ਸਾਰਿਆਂ 'ਤੇ ਕਾਬੂ ਕੀਤਾ ਜਾਊਗਾ।
ਪਰ ਸਰ, ਇੱਕ ਗੱਲ ਦੇਖੀਏ ਜੀ, ਮਤਲਬ ਲਾਈਨੋਂ ਪਾਰ ਨਾ ਜ਼ਿਆਦਾ ਹੀ ਕਹਿ ਰਹੇ ਵੀ ਨਸ਼ਾ ਬਹੁਤ ਜ਼ਿਆਦਾ ਵਿਕਦਾ।
ਨਹੀਂ, ਸਾਡੇ ਉੱਥੇ
ਵੇਚਣ ਵਾਲੇ ਵੀ ਬਹੁਤ ਹੈ ਜੀ, ਪਰ
ਅਸੀਂ ਡੇਲੀ ਉੱਥੇ ਸਰਚ ਆਪਰੇਸ਼ਨ ਕਰਦੇ ਹਾਂ, ਚੱਲ ਰਿਹਾ ਸਾਡਾ।
ਇੱਕ ਸਰ ਕਹਿ ਰਹੇ ਸਿਵਲ ਵਰਦੀ ਦੇ ਵਿੱਚ ਵੀ ਜਾਊਗੀ ਪੁਲਿਸ।
ਜਾਂਦੀ ਹੈ, ਚਲੋ ਜਾਊਗੀ। ਇਹ ਗੱਲ ਜੇ ਉਹਨਾਂ ਨੂੰ ਪਹਿਲਾਂ ਨਾ ਦੱਸੋ ਤਾਂ ਚੰਗੀ ਗੱਲ ਆ। ਅਸੀਂ ਜੋ ਆਪਰੇਸ਼ਨ ਆ ਸਾਡੇ, ਫਿਰ ਉੱਥੋਂ ਸਾਨੂੰ ਬੰਦਾ ਨਹੀਂ ਮਿਲਣਾ ਜੇ ਅਸੀਂ ਪਹਿਲਾਂ ਦੱਸਤਾ ਵੀ ਕਿੱਥੇ ਜਾ ਰਹੇ ਆ।
ਨਹੀਂ, ਵੈਸੇ ਹਫ਼ਤਾ ਹੋ ਗਿਆ ਨਾ ਜੀ, ਤਾਂ ਪੁੱਛਿਆ ਮੈਂ ਕੋਈ।
ਨਹੀਂ, ਕਰ ਰਹੇ ਆ ਅਸੀਂ। ਜੋ ਕੋਈ ਤੁਸੀਂ ਸੁਣਿਆ, ਵਾਕਈ ਪੁਲਿਸ ਦੇ ਵਿੱਚ ਉਹ ਆਪਰੇਸ਼ਨ ਕਰ ਰਹੀ ਹੈ।
ਇਕੱਠੇ ਹੋ ਕੇ ਉਹਨਾਂ ਨੂੰ ਸਮਝਾਈਏ, ਉਹਨਾਂ ਦੇ ਪਰਿਵਾਰ ਦੀ ਹੈਲਪ ਕਰੀਏ ਤੇ ਉਹਨੂੰ ਸਮਝਾਉਣ ਲਈ ਇੱਕ ਐਨਫੋਰਸਮੈਂਟ ਸਿਸਟਮ ਚੱਲਦਾਗਾ ਪੰਜਾਬ ਪੁਲਿਸ ਦੇ ਵਿੱਚ ਹੀ। ਜੇਕਰ ਬੱਚਾ ਕੋਈ ਪਰਿਵਾਰ ਗਰੀਬ ਆ, ਨਸ਼ੇ ਤੇ ਲੱਗ ਗਿਆ, ਨਹੀਂ ਛੁਡਾ ਸਕਦਾ, ਉਹਦੀ ਮਜਬੂਰੀ ਆ ਕਿ ਉਹਨੂੰ ਦਵਾਈ ਨਹੀਂ ਲੈ ਕੇ ਦੇ ਸਕਦੇ। ਪਰ ਸਾਡੀ ਪੰਜਾਬ ਪੁਲਿਸ ਦੇ ਵਿੱਚ ਐਨਫੋਰਸਮੈਂਟ ਸੈੱਲ ਜਿਹੜਾ ਹੈਗਾ, ਜਦੋਂ
3-4 ਸਾਲ ਪਹਿਲਾਂ ਵੀ ਕਿਤੇ ਦਾਖਲ ਕਰਾਇਆ?
ਨਹੀਂ।
ਇਹਦੇ ਕੋਲ ਜੀ ਗੁੰਜਾਇਸ਼ ਨਹੀਂ ਹੈ ਦਾਖਲ ਕਰਵਾਉਣ ਦੀ।
ਅੱਛਾ,
ਇਹਦੇ ਕੋਲ ਇਹ ਨਹੀਂ ਹੈ ਕਿ ਇਹ ਇਲਾਜ ਕਰਾ ਸਕੇ। ਅੱਜ ਮੈਂ ਇਹਨੂੰ ਸਿਵਲ ਹਸਪੀਟਲ 'ਚ ਭੇਜਿਆ ਸੀਗਾ ਕਿ ਉੱਥੇ ਦਾਖਲ ਕਰਾ ਕੇ ਆਓ, ਉੱਥੇ ਉਹਨਾਂ ਨੇ ਦਾਖਲ ਨਹੀਂ
ਹਾਂ, ਅੱਛਾ।
ਪੇਮੈਂਟ ਵਗੈਰਾ ਵੀ ਨਹੀਂ ਕਰਿਆ ਕੁਛ। ਕਾਫੀ ਦਿਨ
ਨਹੀਂ ਨਾ, ਐਂ ਕਰਿਆ ਜੇ।
ਜੀ, ਮੇਰੇ ਕੋਲ ਗੁੰਜਾਇਸ਼ ਹੀ ਹੈ ਨਹੀਂ, ਮੇਰੇ ਘਰ ਵਾਲਾ ਵੀ, ਉਹਨੂੰ ਵੀ
ਪਰੇਸ਼ਾਨ ਰਹੇ ਆ।
ਨਹੀਂ ਨਹੀਂ, ਅਸੀਂ ਕਰਵਾ ਦਿਆਂਗੇ, ਕੋਈ ਨਹੀਂ, ਅਸੀਂ ਕਰਵਾਵਾਂਗੇ।
ਉਹ ਹੋ ਗਿਆ।
ਤੁਸੀਂ ਮੇਰੇ ਦਫ਼ਤਰ ਆ ਜਿਆ ਜੀ ਇੱਕ ਦਿਨ, ਠੀਕ ਆ? ਆਪਦਾ ਸਾਰਾ ਜਿਹੜਾ ਹੈਗਾ ਆਪਦਾ ਨਾਮ ਪਤਾ ਮੈਨੂੰ ਲਿਖਾ ਦਿਆ ਜੀ, ਅਸੀਂ ਉਹਨਾਂ ਨਾਲ ਗੱਲ ਕਰ ਲਾਂਗੇ। ਐ ਨਹੀਂ ਹੁੰਦਾ ਕਰਨਾ, ਪਹਿਲਾਂ ਅਸੀਂ ਗੱਲ ਕਰਾਂਗੇ, ਸਾਰੀ ਗੱਲ ਕਰਕੇ ਇੱਕ ਦੋ ਦਿਨਾਂ ਦੇ ਵਿੱਚ ਦਾਖਲ ਕਰਵਾ ਦਿਆਂਗੇ ਅਸੀਂ, ਠੀਕ ਆ? ਕੱਲ੍ਹ ਨੂੰ ਤੁਸੀਂ ਮੇਰਾ ਦਫ਼ਤਰ ਪੁਲਿਸ ਲਾਈਨ ਦੇ ਵਿੱਚ ਆ ਜੀ।